ਗੁਰੂ ਨਗਰੀ ਅੰਮ੍ਰਿਤਸਰ ਵਿੱਚ ਆਪਣੀਆਂ ਸੇਵਾਵਾਂ ਦੇ ਰਹੀ ਲੋਕਲ ਟਰਾਂਸਪੋਰਟ B R T S ਬੱਸ ਸੇਵਾ ਪਿਛਲੇ ਗਿਆਰਾਂ ਮਹੀਨਿਆਂ ਤੋਂ ਬੰਦ ਪਈ ਹੈ, ਜਿਸ ਕਾਰਨ ਅੰਮ੍ਰਿਤਸਰ ਸ਼ਹਿਰ ਦੀ ਮੈਟਰੋ ਬੱਸ ਸਰਵਿਸ ਵਿੱਚ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਹੇ ਕਰਮਚਾਰੀ ਬੇਰੁਜ਼ਗਾਰ ਹੋਣ ਕਾਰਨ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। B R T S bus service ਵਿੱਚ ਕੰਮ ਕਰ ਰਹੇ ਇਹਨਾਂ ਮੁਲਾਜ਼ਮਾਂ ਦੇ ਜਥੇਬੰਦੀ B R T S EMPLOYEES ਏਕਤਾ ਯੂਨੀਅਨ ਨੇ ਆਪਣੀਆਂ ਮੰਗਾਂ ਸੰਬੰਧੀ ਅੰਮ੍ਰਿਤਸਰ ਦੇ ਏਡੀਸੀ ਜਨਰਲ ਜੋਤੀ ਬਾਲਾ ਮੱਟੂ ਅਤੇ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਸਰਕਾਰ ਦੇ ਨਾਮ ਤੇ ਉਹਨਾਂ ਨੂੰ ਆਪਣੀਆਂ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਸੌਂਪਿਆ। ਇਸ ਮੌਕੇ ਯੂਨੀਅਨ ਦੇ ਪ੍ਰਧਾਨ ਸਰਬਜੀਤ ਸਿੰਘ ਅਤੇ ਟੀਸੀ ਹਰਵਰਿੰਦਰ ਸਿੰਘ ਅਤੇ ਹੋਰ ਕਰਮਚਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਵੱਲੋਂ ਅੰਮ੍ਰਿਤਸਰ ਦੀ ਬੀਆਰਟੀਐਸ ਸੇਵਾ ਨੂੰ ਛੇਤੀ ਸ਼ੁਰੂ ਕਰਵਾਉਣ ਲਈ ਕਈ ਵਾਰ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਉਹਨਾਂ ਦੱਸਿਆ ਕਿ ਇਸ ਪ੍ਰੋਜੈਕਟ ਦੇ ਬੰਦ ਹੋਣ ਕਾਰਨ ਇਸ ਵਿੱਚ ਕੰਮ ਕਰ ਰਹੇ ਡਰਾਈਵਰ, ਟੀਸੀ, ਗਾਰਡਜ਼ ਅਤੇ ਹੋਰ ਕਰਮਚਾਰੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਇਸ ਬਾਬਤ ਹੁਣ ਉਹਨਾਂ ਨੇ ਪੰਜਾਬ ਦੇ ਸਕੱਤਰ ਨਾਲ ਮੁਲਾਕਾਤ ਕੀਤੀ ਹੈ ਅਤੇ ਉਹਨਾਂ ਵੱਲੋਂ ਯਕੀਨ ਦਿਵਾਇਆ ਗਿਆ ਹੈ ਕਿ ਇਸ ਪ੍ਰੋਜੈਕਟ ਨੂੰ ਦੁਬਾਰਾ ਤੋਂ ਛੇਤੀ ਹੀ ਸ਼ੁਰੂ ਕੀਤਾ ਜਾਵੇਗਾ। ਯੂਨੀਅਨ ਦੇ ਇਹਨਾਂ ਮੈਂਬਰਾਂ ਨੇ ਦੱਸਿਆ ਕਿ ਇਸ ਪ੍ਰੋਜੈਕਟ ਦੇ ਬੰਦ ਹੋਣ ਨਾਲ ਜਿੱਥੇ ਬੀਆਰਟੀਐਸ ਕੰਪਨੀ ਦੇ ਸਟੇਸ਼ਨਾਂ ਤੇ ਸਮਾਨ ਵੀ ਚੋਰੀ ਹੋ ਰਿਹਾ ਹੈ, ਉੱਥੇ ਇਸ ਦੇ ਬੰਦ ਹੋਣ ਨਾਲ ਸ਼ਹਿਰ ਵਿੱਚ ਟ੍ਰੈਫਿਕ ਵੱਧ ਜਾਣ ਕਾਰਨ ਮੁਸ਼ਕਲਾਂ ਵੱਧ ਗਈਆਂ ਹਨ। ਉਹਨਾਂ ਇੱਕ ਵਾਰ ਫਿਰ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਪ੍ਰੋਜੈਕਟ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ, ਜਿਸ ਨਾਲ ਇਹਨਾਂ ਕਰਮਚਾਰੀਆਂ ਦੀ ਰੋਜੀ ਰੋਟੀ ਵੀ ਚੱਲ ਸਕੇ। ਇਸ ਬਾਰੇ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਯੂਨੀਅਨ ਦੇ ਮੈਂਬਰਾਂ ਨੂੰ ਆਸ਼ਵਾਸਨ ਦਿਵਾਇਆ ਕਿ ਉਹਨਾਂ ਵੱਲੋਂ ਇਹ ਪ੍ਰੋਜੈਕਟ ਨੂੰ ਸ਼ੁਰੂ ਕਰਨ ਬਾਰੇ ਲਿਖਤੀ ਤੌਰ ਤੇ ਸਰਕਾਰ ਨੂੰ ਭੇਜਿਆ ਗਿਆ ਹੈ ਅਤੇ ਛੇਤੀ ਹੀ ਟੈਂਡਰ ਲਗਾਇਆ ਜਾਏਗਾ ਅਤੇ ਇਹ ਮੈਟਰੋ ਬੱਸ ਸਰਵਿਸ ਛੇਤੀ ਹੀ ਸ਼ੁਰੂ ਹੋ ਜਾਵੇਗੀ। ਇਸ ਮੌਕੇ ਸ਼ਮਸ਼ੇਰ ਸਿੰਘ ਸਾਬੀ, ਸਤਿੰਦਰਪਾਲ ਸਿੰਘ, ਗੀਤਾਂਜਲੀ ਸ਼ਰਮਾ, ਲਵਲੀ ਅਤੇ ਅਮੀਨ ਸਣੇ ਸਾਰੇ ਮੈਂਬਰ ਮੌਜੂਦ ਸਨ।
ਜੀ, ਮੇਰਾ ਨਾਮ ਸਰਬਜੀਤ ਆ, ਮੈਂ ਡਰਾਈਵਰ ਅ, ਆਪਣਾ ਮੈਟਰੋ ਬੱਸ। ਇਹ ਆਪਣੇ ਸਾਰੇ ਟੀਸੀ ਸਾਹਿਬਾਨ, ਗਾਰਡ ਸਾਹਿਬਾਨ ਤੇ ਆਪਣੇ ਡਰਾਈਵਰ ਵੀਰ ਸਾਰੇ ਅੱਜ ਇਕੱਤਰਤ ਹੋਏ ਆ। ਇਕੱਤਰਤ ਇਸ ਕਰਕੇ ਹੋਏ ਆ ਕਿ ਅਸੀਂ ਜਦੋਂ ਗਿਆਰਾਂ ਮਹੀਨੇ ਤੋਂ ਮੈਟਰੋ ਜਿਹੜੀ ਸਰਵਿਸ ਆ ਬੰਦ ਸੀਗੀ, ਅਸੀਂ ਟਾਈਮ ਟਾਈਮ ਤੇ ਸਰਕਾਰਾਂ ਨੂੰ ਵੀ ਜਗਾਉਂਦੇ ਰਹੇ ਤੇ ਅਫਸਰ ਸਾਹਿਬਾਨਾਂ ਨੂੰ ਵੀ, ਪਰ ਕਿਸੇ ਨੇ ਸਾਡੀ ਇੱਥੇ ਲੋਕਲ ਕੋਈ ਸੁਣਵਾਈ ਨਹੀਂ ਕੀਤੀ, ਜੋ ਕਿ ਸਾਡੇ ਕੋਲ ਕੱਲੀ ਕੱਲੀ ਲੈਟਰ ਪਈ ਦੀ ਆ, ਹਰ ਇੱਕ ਦਾ ਡਾਇਰੀ ਨੰਬਰ ਲੱਗਾ ਵਾ। ਹੁਣ ਆ ਘਰ ਕੇ ਜਦੋਂ ਅਸੀਂ ਦੁਬਾਰਾ ਸੈਕਟਰੀ ਸਾਹਿਬ ਕੋਲ ਗਏ ਆ ਤੇ ਸੈਕਟਰੀ ਸਾਹਿਬ ਨਾਲ ਸਾਡੀ ਮੁਲਾਕਾਤ ਹੋਈ ਆ ਅ, ਮਾਨਯੋਗ ਅਜੋਏ ਸ਼ਰਮਾ ਜੀ ਨਾਲ, ਤੇ ਸਾਨੂੰ ਅਜੋਏ ਸ਼ਰਮਾ ਜੀ ਵੱਲੋਂ ਪੂਰਨ ਤੌਰ ਤੇ ਯਕੀਨ ਦਿਵਾਇਆ ਗਿਆ ਵਾ ਕਿ ਜਿਹੜਾ ਮੈਟਰੋ ਬੱਸਾਂ ਦਾ ਪ੍ਰੋਜੈਕਟ ਆ, ਇਹ ਸਾਢੇ ਪੰਜ ਛੇ ਸੌ ਕਰੋੜ ਦਾ ਪ੍ਰੋਜੈਕਟ ਆ, ਇਹ ਦੋ ਚਾਰ ਪੰਜ ਕਰੋੜ ਕਰਕੇ ਬੰਦ ਨਹੀਂ ਕੀਤਾ ਜਾਵੇਗਾ। ਇਸ ਕਰਕੇ ਇਹਦਾ ਜਲਦੀ ਇਮੀਡੀਏਟਲੀ ਜਿਹੜਾ ਪੰਦਰਾਂ ਵੀਹ ਦਿਨ ਦੇ ਵਿੱਚ ਇਹਦਾ ਟੈਂਡਰ ਜਿਹੜਾ ਫਲੋਟ ਕਰਕੇ ਬੱਸਾਂ ਦੀ ਰਿਪੇਅਰਿੰਗ ਜਿਹੜੀ ਆ ਉਹ ਜਲਦੀ ਸ਼ੁਰੂ ਕਰ ਦਿੱਤੀ ਜਾਏਗੀ। ਤੇ ਮੈਨੂੰ ਨਹੀਂ ਲੱਗਦਾ ਕਿ ਦੋ ਤੋਂ ਤਿੰਨ ਮਹੀਨੇ ਦੇ ਅੰਦਰ ਅੰਦਰ ਇਹ ਜਿਹੜੀ ਆ ਆਪਣੀਆਂ ਬੱਸਾਂ ਵਾ, ਇਹ ਤੁਹਾਨੂੰ ਸੜਕਾਂ ਤੇ ਦੌੜਦੀਆਂ ਨਜ਼ਰ ਆਉਣਗੀਆਂ। ਪੰਜਾਬ ਗੌਰਮੈਂਟ ਦਾ ਨੁਕਸਾਨ ਤੁਹਾਨੂੰ ਮੈਂ ਦੱਸਾਂ, ਕਿ ਸਾਢੇ ਪੰਜ ਸੌ ਕਰੋੜ ਰੁਪਏ ਦਾ ਪਹਿਲਾਂ ਦਾ ਪ੍ਰੋਜੈਕਟ ਆ, ਉਸ ਤੋਂ ਬਾਅਦ ਆਪਣੇ ਕਿੰਨਾ ਪੈਸਾ ਲਾ ਕੇ ਗ੍ਰਿਲਾਂ, ਜਿਹੜੀ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਲੱਗਦਾ ਪਈ ਆ ਕਿ ਮਾਨਯੋਗ ਡੀਜੀਪੀ ਸਾਹਿਬ ਨੇ ਹਦਾਇਤ ਦਿੱਤਾ ਕਿ ਜਿੰਨੇ ਵੀ ਚੋਰ ਨਸ਼ੇੜੀ ਉਹਨਾਂ ਤੇ ਪੂਰੀ ਠੱਲ ਪਾਈ ਜਾ ਰਹੀ ਹੈ, ਜੋ ਕਿ ਜਿਨ੍ਹਾਂ ਨੇ ਗ੍ਰਿਲਾਂ ਤੱਕ ਵੇਚ ਦਿੱਤੀਆਂ। ਅਗਰ ਸਾਡੇ ਗਾਰਡ ਸਾਹਿਬਾਨ ਇੱਥੇ ਨਾ ਹੋਵੇ ਤੇ ਤੁਸੀਂ ਇੱਥੇ ਲੱਖਾਂ ਲੱਖਾਂ ਰੁਪਏ ਦੀਆਂ ਮਸ਼ੀਨਾਂ ਪਈਆਂ ਵਾ, ਇਹ ਵੀ ਗਾਇਬ ਹੋ ਸਕਦੀਆਂ ਸੀਗੀਆਂ। ਫਿਲਹਾਲ ਜਦੋਂ ਸਾਡੇ ਟੀਸੀ ਸਾਹਿਬਾਨ ਸੀ, ਅੱਠ ਮਹੀਨੇ ਤੱਕ ਉਹਨਾਂ ਨੇ ਆਪਣੀ ਪੂਰੀ ਇਮਾਨਦਾਰੀ ਨਾਲ ਇੱਥੇ ਡਿਊਟੀ ਨਿਭਾਈ ਸੀਗੀ, ਕਿਉਂਕਿ ਸਾਡੇ ਲੈਪਟਾਪ ਆਏ ਇੱਥੇ, ਕੰਪਿਊਟਰਸ ਆ, ਮਸ਼ੀਨਸ ਆ, ਕਿਉਂਕਿ ਉਹ ਲੱਖਾਂ ਰੁਪਏ ਦਾ ਸਮਾਨ ਆ। ਹੁਣ ਜਿਹੜਾ ਆਉਣ ਵਾਲਾ ਟਾਈਮ ਆ, ਅਸੀਂ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹੀ ਕਵਾਂਗੇ, ਮੰਤਰੀ ਸਾਹਿਬਾਨਾਂ ਨੂੰ, ਡੀਸੀ ਸਾਹਿਬ ਨੂੰ, ਆਪਣੇ ਮਾਣਯੋਗ ਜੋ ਕਿ ਕਰਤਾ ਧਰਤਾ ਆਪਣੇ ਕਮਿਸ਼ਨਰ ਸਾਹਿਬ ਆ ਆਪਣੇ ਕਾਰਪੋਰੇਸ਼ਨ ਦੇ, ਕਿ ਇਹ ਜਿਹੜਾ ਟੈਂਡਰ ਹੈ ਜਲਦੀ ਫਲੋਟ ਕਰਕੇ ਜਿੰਨੇ ਵੀ ਸਾਡੇ ਭੈਣ ਭਰਾ ਵਾ ਉਹਨਾਂ ਨੂੰ ਜਿਹੜਾ ਵਾ ਰੋਜ਼ਗਾਰ ਦਿੱਤਾ ਜਾਵੇ, ਕਿ ਸੜਕਾਂ ਦੇ ਉੱਤੇ ਨਾ ਰੋਲਣ ਦਿੱਤਾ ਜਾਵੇ। ਜੀ ਪੰਦਰਾਂ ਸੌ ਆਪਣਾ ਜਿਹੜਾ ਵਾ EMPLOYE ਆ ਉਹ ਬੇਰੁਜ਼ਗਾਰ ਆ। ਫਿਲਹਾਲ ਦੀ ਘੜੀ ਜਿਹੜੇ ਸਾਡੇ ਗਾਰਡ ਸਾਹਿਬਾਨ ਨੇ ਉਹ ਫਿਲਹਾਲ ਦੀ ਘੜੀ ਡਿਊਟੀ ਤੇ ਆ, ਪਰ ਜਿਹੜੀਆਂ ਨੈਗੇਟਿਵ ਅਫਵਾਹਾਂ ਵਾ ਉਹ ਬਹੁਤ ਫੈਲ ਰਹੀਆਂ ਵਾ ਕਿ ਆਪਾਂ ਗਾਰਡਾਂ ਨੂੰ ਕਰ ਦਾਂਗੇ। ਅਗਰ ਗਾਰਡਾਂ ਨੂੰ ਕਰ ਦੋਗੇ ਤਾਂ ਫਿਰ ਜਿਹੜਾ ਤੁਹਾਡਾ ਸਮਾਨ ਹੈ ਉਹ ਸੁਰੱਖਿਅਤ ਨਹੀਂ ਰਹੂਗਾ, ਕਿਉਂਕਿ ਲੱਖਾਂ ਰੁਪਿਆ ਦੀ ਜਿਹੜੀ ਮਸ਼ੀਨਰੀ ਆ ਉਹ ਚੋਰਾਂ ਵੱਲੋਂ ਅਗਰ ਉਹ ਤੁਹਾਡੇ ਕੋਲ ਗਰਿੱਲਾ ਲੈ ਕੇ ਜਾ ਸਕਦੇ ਆ ਤੇ ਮਸ਼ੀਨਾਂ ਉਹਨਾਂ ਵਾਸਤੇ ਖੜਨੀਆਂ ਕੋਈ ਵੱਡੀ ਗੱਲ ਨਹੀਂ ਆ। ਪਰ ਮੈਂ ਇਹੀ ਬੇਨਤੀ ਕਰੂੰਗਾ ਸਰਕਾਰਾਂ ਅਗਾੜੀ ਵੀ ਕਿ ਇਸ ਪ੍ਰੋਜੈਕਟ ਨੂੰ ਧਿਆਨ ਦੇ ਵਿੱਚ ਜ਼ਰੂਰੀ ਰੱਖ ਕੇ ਇਹਦਾ ਟੈਂਡਰ ਫਲੋਟ ਕਰਕੇ ਇਹਨੂੰ ਇਮੀਡੀਏਟਲੀ ਜਿਹੜਾ ਵਾ ਦੋ ਜਾਂ ਤਿੰਨ ਮਹੀਨੇ ਸਾਨੂੰ ਟਾਈਮ ਮਿਲਿਆ ਵਾ, ਇਹਨੂੰ ਰਨ ਕੀਤਾ ਜਾਵੇ, ਜੋ ਕਿ ਸਾਰਿਆਂ ਨੂੰ ਰੁਜ਼ਗਾਰ ਮਿਲ ਸਕੇ, ਕਿ ਜਿਹੜੇ ਸਾਰੇ ਖੁਸ਼ੀ ਖੁਸ਼ਾਂਦੀ ਆਪਣੀ ਡਿਊਟੀ ਤੇ ਆਉਣ ਡਿਊਟੀ ਤੇ ਆਉਣ ਤੇ ਆਪਣੀ ਡਿਊਟੀ ਕਰਨ। ਭਾਜੀ ਨੁਕਸਾਨ ਤੁਸੀਂ ਅਗਰ ਨੁਕਸਾਨ ਦੀ ਗੱਲ ਕਰੋਗੇ, ਕਈ ਜਿਹੜੇ ਵਿਚਾਰੇ ਕੰਮਕਾਰ ਵਾਲੇ ਬੱਚੇ ਸੀਗੇ ਉਹ ਆਪਣੀਆਂ ਡਿਊਟੀਆਂ ਛੱਡਤੀਆਂ ਉਹਨਾਂ ਨੇ, ਕਈਆਂ ਨੇ ਆਪਣੀ ਪੜ੍ਹਾਈ ਛੱਡ ਦਿੱਤੀ ਆ। ਕਿਉਂ? ਕਿਉਂਕਿ ਜਿਹੜਾ ਕੋਈ ਵੇਰਕੋ ਚੱਲਦਾ ਸੀ ਦਸ ਰੁਪਏ ਦੇ ਵਿੱਚ ਇੱਥੋਂ ਤੱਕ ਆ ਜਾਂਦਾ ਸੀਗਾ। ਆਟੋ ਵਾਲਿਆਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀਹ ਰੁਪਏ ਜਾਣ, ਵੀਹ ਰੁਪਏ, ਜਿਹੜਾ ਕੋਈ ਕਿਸੇ ਦਾ ਫਾਦਰ ਦਸ ਹਜ਼ਾਰ ਰੁਪਇਆ ਕਮਾ ਰਿਹਾ ਵਾ ਉਹ ਚਾਰ ਪੰਜ ਹਜ਼ਾਰ ਰੁਪਏ ਆਪਣੇ ਬੱਚੇ ਦਾ। ਇਹ ਸਿਰਫ ਕਹਿਣ ਦੀਆਂ ਗੱਲਾਂ ਹੁੰਦੀਆਂ ਵਾ। ਇੱਕ ਸਕੂਲ ਹੈ ਸਰਕਾਰੀ, ਸਰਕਾਰੀ ਸਕੂਲ 'ਚ ਕਿੰਨੇ ਬੱਚੇ ਪੜ੍ਹਦੇ ਆ? ਜਦੋਂ ਸਾਡੀ ਮੈਟਰੋ ਚੱਲਦੀ ਸੀ ਅੱਧੀ ਸਾਡੀ ਬੱਸ ਜਿਹੜੀ ਆ ਸਕੂਲ ਦੇ ਸਟੂਡੈਂਟਸ ਨਾਲ ਹੀ ਭਰੀ ਹੁੰਦੀ ਸੀ। ਆਪਾਂ ਇੱਕ ਉਚਿਤ ਸਿੱਖਿਆ ਦੇ ਸਕਦੇ ਹਾਂ, ਪਰ ਜਿਹੜਾ ਕਿਰਾਇਆ ਵਾ ਉਹ ਕੌਣ ਦੇਵੇਗਾ ਉਹਨਾਂ ਨੂੰ? ਕਿਉਂਕਿ ਕੰਮਕਾਰ ਉਸ ਤਰ੍ਹਾਂ ਦੇ ਆ, ਹਰ ਇੱਕ ਦੇ ਜਿਹੜਾ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਪਿਆ। ਹੁਣ ਕਿਰਾਇਆ ਦੇ ਕੇ ਬੱਚੇ ਨੂੰ ਪੜ੍ਹਾਊਗਾ ਕੀ? ਤੇ ਜਿਹੜੇ ਹੁਣ ਵਿਚਾਰੇ ਕੰਮ ਵਾਲੇ ਬੱਚੇ ਆ, ਜਿਹੜਾ ਕੋਈ ਅੱਠ ਦਸ ਹਜ਼ਾਰ ਰੁਪਏ ਦੇ ਆ, ਅੱਠ ਦਸ ਹਜ਼ਾਰ ਰੁਪਏ ਲੈ ਰਹੇ ਆ, ਹੁਣ ਸੌ ਸੌ ਰੁਪਇਆ ਅਗਰ ਉਹ ਕੱਢ ਲੈਣਗੇ, ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਏ ਤਾਂ ਉਹਨਾਂ ਦਾ ਇਹੀ ਨਿਕਲ ਗਿਆ, ਤੇ ਉਹ ਵਿਚਾਰਾ ਕਮਾਊਗਾ ਕੀ ਤੇ ਖਾਊਗਾ ਕੀ? ਉਹ ਫਿਰ ਨਸ਼ਿਆਂ ਵਾਲੇ ਪਾਸੇ ਤੁਰੇਗਾ। ਆਪਾਂ ਨਹੀਂ ਚਾਹੁੰਦੇ ਕਿ ਕੋਈ ਵੀ ਸਾਡਾ ਭੈਣ ਭਰਾ ਕੋਈ ਨਸ਼ੇ ਦੇ ਵਿੱਚ ਲੱਗੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੰਨਾ ਜਿਹੜਾ ਗਿਆਰਾਂ ਮਹੀਨੇ ਦਾ ਸਬਰ ਆ ਡਰਾਈਵਰਾਂ ਵਾਸਤੇ, ਟੀਸੀਆਂ ਵਾਸਤੇ ਬੜਾ ਔਖਾ ਹੁੰਦਾ ਵਾ, ਕਿਉਂਕਿ ਸਾਰੇ ਇੱਕ ਸਿਰਫ ਵੇਟ ਦੇ ਵਿੱਚ ਆ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਆ, ਉਹਨਾਂ ਨੂੰ ਜਿਹੜੀ ਰੋਜੀ ਰੋਟੀ ਜਿਹੜੀ ਖੋਈ ਗਈ ਆ ਉਹ ਵਾਪਸ ਦਿੱਤੀ ਜਾਵੇ, ਜੋ ਕਿ ਸਾਰੇ ਖੁਸ਼ਕ ਲੈਂਦੀ ਆਪਣੀ ਡਿਊਟੀ ਤੇ ਆਉਣ ਤੇ ਹਰ ਇੱਕ ਜਿਹੜਾ ਵਾ ਖਿੜੇ ਮੱਥੇ ਇੱਕ ਦੂਜੇ ਦੇ ਮੱਥੇ ਲੱਗਣ।
ਇਹ ਮੁਲਾਜ਼ਮ ਤੇ ਬਹੁਤ ਜ਼ਿਆਦੇ ਆ, ਕੁਛ ਕੋਈ ਮਜਬੂਰੀਆਂ ਕਰਕੇ ਅਜੇ ਆਏ ਨਹੀਂ ਆ, ਪਰ ਟੋਟਲ ਗਿਆਰਾਂ ਬਾਰਾਂ ਸੌ ਮੁਲਾਜ਼ਮ ਹੈਗਾ ਆ, ਜਿਹਦੇ ਵਿੱਚ ਗਾਰਡ, ਟੀਸੀ, ਸਫਾਈ ਕਰਮਚਾਰੀ ਤੇ ਡਰਾਈਵਰ ਆ। ਇਹ ਸਾਡੇ ਵੀਰ ਭਰਾ ਲੱਖਾਂ ਦੀਆਂ ਬੱਸਾਂ ਉੱਤੇ ਖਰਾਬ ਹੁੰਦੀਆਂ ਆ, ਉਹਨੂੰ ਰੋਨ ਔਨ ਰੋਡ ਕੀਤਾ ਜਾਵੇ ਤੇ ਜਿਹੜਾ ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਵਿਕਾਸ ਹੋਵੇ, ਨਾਲੇ ਵਧੀਆ ਇੱਕ ਸੁੰਦਰਤਾ ਆ ਸਾਡੀ ਮੈਟਰੋ ਬੱਸ। ਇਹ ਵੈਸੇ ਤੇ ਅਸੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਬੱਸ ਚਲਾਈਏ। ਜੇ ਨਾ ਸਰਕਾਰ ਮੰਨੂ, ਫਿਰ ਸਰ ਅਸੀਂ ਕੋਸ਼ਿਸ਼ ਕਰਾਂਗੇ, ਐਂਡਲਾ ਜਿਹੜਾ ਸਾਡਾ ਹੈਗਾ ਉਹ ਭੰਡਾਰੀ ਪੁਲ ਤੇ ਬੈਠਾਂਗੇ, ਅਸੀਂ ਭੁੱਖ ਹੜਤਾਲ ਕਰਾਂਗੇ। ਅਸੀਂ ਇਹੋ ਕਰ ਸਕਦੇ ਹਾਂ ਸਰ। ਸਰ, ਬਹੁਤ ਜ਼ਿਆਦਾ ਚੂਨਾ ਲੱਗਿਆ। ਤੁਸੀਂ ਜਾ ਕੇ ਵੇਖੋ, ਵੇਰਕੇ ਡਿਪੂ 'ਚ ਕਰੋੜਾਂ ਦੀਆਂ ਬੱਸਾਂ ਖਰਾਬ ਹੁੰਦੀਆਂ। ਪਹਿਲਾਂ ਵੀ ਤੁਸੀਂ ਵੇਖਿਆ ਕਿ ਜਿਹੜੀਆਂ ਉਹ ਸਿਟੀ ਬੱਸਾਂ ਆਈਆਂ, ਕਿੰਨੀਆਂ ਖਰਾਬ ਹੋ ਗਈਆਂ। ਹੁਣ ਵੀ ਅਖਰਾ, ਪਰ ਅਸੀਂ ਹੁਣ ਇਹ ਚਾਹੁੰਦੇ ਨਹੀਂ ਆ ਕਿ ਇਹ ਖਰਾਬ ਹੋਵੇ, ਇਹ ਪਬਲਿਕ ਦੇ ਵਿੱਚ ਬੱਸਾਂ ਆਉਣ। ਤੁਹਾਨੂੰ ਵੀ ਪਤਾ, ਤੁਸੀਂ ਕਿਤੇ ਕਾਲਜ ਸਟੂਡੈਂਟ ਜਾਂ ਕਿਤੇ ਜਾ ਕੇ ਪਤਾ ਕਰੋ, ਸਾਡੇ ਨਾਲੋਂ ਜ਼ਿਆਦਾ ਜਿਹੜੇ ਆ ਨਾ ਪਬਲਿਕ ਜ਼ਿਆਦਾ ਤੰਗ ਆ। ਤੁਹਾਨੂੰ ਵੀ ਪਤਾ ਹੈ ਕਿ ਇੱਕ ਬੰਦੇ ਦਾ ਜੇ ਘਰੋਂ ਨਿਕਲੋ, ਸੌ ਰੁਪਏ ਦਾ ਰੋਜ਼ ਦਾ ਕਿਰਾਇਆ, ਜਿਹੜਾ ਅੱਜ ਇਹ ਮੈਟਰੋ ਦੇ ਵੀਹ ਰੁਪਏ, ਦਸ ਰੁਪਏ ਲੱਗਦੇ ਸੀ। ਸੋ ਅਸੀਂ ਤੁਹਾਡੇ ਰਾਹੀਂ ਇਹੋ ਮੰਗ ਕਰਦੇ ਹਾਂ ਸਰਕਾਰ ਨੂੰ ਕਿ ਇਹ ਮੈਟਰੋ ਬੱਸ ਜਲਦੀ ਤੋਂ ਜਲਦੀ ਸਟਾਰਟ ਕੀਤੀ ਜਾਵੇ ਤੇ ਜਿੰਨੀਆਂ ਸਾਡੀਆਂ ਮੈਂ ਭੈਣਾਂ ਭਰਾ ਆਏ ਆ, ਇਹਨਾਂ ਨੂੰ ਰੋਜ਼ਗਾਰ ਮਿਲੇ।
ਸਰ, ਮੈਂ ਐਜ਼ ਏ ਟੀ ਸੀ ਹਾਂ ਮੈਟਰੋ ਬੱਸ ਵਿੱਚ, ਮੇਰਾ ਨਾਮ ਗੀਤਾਂਜਲੀ ਸ਼ਰਮਾ ਹੈ। ਠੀਕ ਹੈ ਜੀ, ਮੈਂ ਘੱਟੋ ਘੱਟ ਯਾਨੀ ਕਾਫੀ ਤੋਂ ਜੋਬ ਕਰ ਰਹੀ ਹਾਂ ਅਤੇ ਇੱਕਦਮ ਹੀ ਸਾਨੂੰ ਮੈਸੇਜ ਆ ਜਾ ਆਉਂਦਾ ਹੈ ਕਿ ਤੁਹਾਨੂੰ ਜੋਬ ਵੀ ਵੀ ਕੀਤਾ ਜਾ ਆਫਟਰ ਆਫਟਰ ਥ੍ਰੀ ਜਾਂ ਫੋਰ ਮੰਥ ਲਈ, ਬਟ ਤਿੰਨ ਚਾਰ ਮਹੀਨੇ ਤਾਂ ਆਲਰੇਡੀ ਹੋ ਚੁੱਕੇ ਨੇ, ਬਟ ਅਜੇ ਤੱਕ ਕੋਈ ਸਾਨੂੰ ਉੱਥੋਂ ਰਿਵਰਟ ਨਹੀਂ ਆਇਆ ਕਿ ਬੱਸਾਂ ਕਦੋਂ ਚੱਲਣੀਆਂ, ਕਦੋਂ ਨਹੀਂ ਚੱਲਣੀਆਂ। ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਬੰਦ ਹੋਣ ਨਾਲ ਔਨ ਰੋਡ 'ਤੇ ਦੇਖੋ ਤੇ ਕਿੰਨੇ ਜ਼ਿਆਦਾ ਐਕਸੀਡੈਂਟ ਵਗੈਰਾ ਹੋ ਰਹੇ ਨੇ ਅਤੇ ਸੈਕਿੰਡਲੀ ਕੀ ਹੋ ਰਿਹਾ ਕਿ ਜਿਹੜੀਆਂ ਗਰਿੱਲਾਂ ਨੇ, ਗਰਿੱਲਾਂ ਚੋਰ ਚੱਕ ਕੇ ਲੈ ਕੇ ਜਾ ਰਹੇ। ਜੇ ਬੱਸਾਂ ਚੱਲਦੀਆਂ ਰਹਿੰਦੀਆਂ ਤਾਂ ਸ਼ਾਇਦ ਇਹ ਗਰਿੱਲਾਂ ਚੋਰ ਨਾ ਚੱਕ ਕੇ ਲੈ ਕੇ ਜਾਂਦੇ। ਠੀਕ ਹੈ ਜੀ, ਇਹ ਸਿਰਫ ਇੱਕ ਗਾਰਡ ਬੈਠਾ ਹੋਇਆ, ਜਿਹੜਾ ਵੀ ਸਿਕਿਉਰਿਟੀ ਗਾਰਡ ਜਿਹੜਾ ਇਹਦੀ ਰੱਖਿਆ ਕਰ ਰਿਹਾ ਵਾ, ਉਹ ਵੀ ਸਟੋਪ ਦੇ ਅੰਦਰ। ਸਟੋਪ ਤੋਂ ਬਾਹਰ ਜਾ ਕੇ ਤਾਂ ਗਾਰਡ ਨਹੀਂ ਨਾ ਦੇਖ ਸਕਦਾ ਹੈਗਾ। ਇਹਦੇ ਨਾਲ ਕੀ ਹੋਇਆ ਕਿ ਜਿਹੜੇ ਰੋਡ 'ਤੇ ਆਮ ਪਬਲਿਕ ਸੀਗੀ, ਪਬਲਿਕ ਨਾਲ ਕੀ ਹੋਇਆ ਕਿ ਜਿੱਦਾਂ ਕਿੱਦਾਂ ਬੱਸ ਬੱਸ ਵਿੱਚ ਸਾਰੀ ਫੈਮਿਲੀ ਨੇ ਸਫ਼ਰ ਕਰਨਾ, ਬਟ ਹੁਣ ਇੱਦਾਂ ਦਾ ਕੁਛ ਨਹੀਂ ਹੋ ਰਿਹਾ। ਇੱਕ ਬੰਦਾ ਇੱਕ ਬਾਈਕ 'ਤੇ ਜਾ ਰਿਹਾ, ਠੀਕ ਹੈ ਜੀ, ਉਹਦੇ ਘਰ ਵਿੱਚ ਚਾਰ ਬਾਈਕਾਂ ਹੋਣਗੀਆਂ, ਚਾਰ ਅਲੱਗ-ਅਲੱਗ ਜਗ੍ਹਾ 'ਤੇ ਜੋਬ ਕਰਨ ਜਾਣਗੇ। ਇੱਦਾਂ ਕਿਉਂ ਅਸੀਂ ਬੱਸ 'ਤੇ ਜਾਂਦਾ ਸੀ ਅਤੇ ਇੱਕ ਬੱਸ 'ਤੇ ਸਾਰਿਆਂ ਨੇ ਸਫ਼ਰ ਕਰਕੇ ਜਾ ਸੀ, ਏ ਸੀ ਬੱਸ ਸੀਗੀ, ਬਹੁਤ ਫੈਸਿਲਿਟੀ ਸੀਗੀ ਕਸ ਲੋਕਾਂ ਨੂੰ ਵੀ। ਸਰ, ਸਰਕਾਰ ਨਾਲ ਬਸ ਸਾਡੀ ਇੱਕੋ ਹੀ ਮੰਗ ਹੈ ਕਿ ਸਾਡੀਆਂ ਬੱਸਾਂ ਚਲਾਈਆਂ ਜਾਣ। ਜਿਹੜੇ ਤੁਸੀਂ ਬੱਸਾਂ ਰੋਡ 'ਤੇ ਇੱਦਾਂ ਬੇਕਾਰ ਕਰਕੇ ਖੜ੍ਹੀਆਂ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਠੀਕ ਕੀਤਾ ਜਾਵੇ, ਰਿਪੇਅਰ ਜਲਦੀ ਜਲਦੀ ਕੀਤੀ ਜਾਵੇ ਅਤੇ ਜਲਦੀ ਜਲਦੀ ਬੱਸਾਂ ਚੱਲਣ।
ਬੇਸਿਕਲੀ ਜੀ, ਬੀ ਆਰ ਟੀ ਐਸ ਜਿਹੜਾ ਸਾਡਾ ਬੜਾ ਪ੍ਰੈਸਟੀਜੀਅਸ ਜਿਹੜਾ ਚੱਲ ਰਿਹਾ ਪ੍ਰੋਜੈਕਟ, ਇਹਦੇ ਵਿੱਚ ਕਾਫੀ ਲੋਕਾਂ ਨੂੰ ਜਿਹੜੀ ਰੋਜ਼ਮੱਰਾ ਦੀ ਦੁਨੀਆ ਜ਼ਿੰਦਗੀ ਦੇ ਵਿੱਚ ਆਉਣ ਜਾਣ ਦੀ ਜਿਹੜੀ ਸੁਵਿਧਾ ਜਿਹੜੀ ਬੀ ਆਰ ਟੀ ਐਸ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਸੀਗੀ, ਅਤੇ ਇਹਦਾ ਜਿਹੜਾ ਮੇਨ ਜਿਹੜਾ ਟੈਂਡਰ ਜਿਹਦੇ ਜਿਹੜੇ ਕੰਟਰੈਕਟਰ ਕੋਲ ਸੀਗੇ, ਉਹ ਜਿਹੜਾ ਛੱਡ ਕੇ ਇਹਨੂੰ ਭੱਜ ਗਿਆ ਸੀਗਾ, ਤਾਂ ਇਸ ਕਰਕੇ ਇਹਨੂੰ ਰੀਟੈਂਡਰ ਦੇ ਲਈ ਦੁਬਾਰਾ ਫਲੋਟ ਕਰਨਾ ਸੀ ਅਤੇ ਅਸੀਂ ਇਹਦਾ ਟੈਂਡਰ ਡਾਕੂਮੈਂਟ ਆਲਰੇਡੀ ਤਿਆਰ ਕਰ ਦਿੱਤੇ। ਉਦੋਂ ਇਲੈਕਸ਼ਨਸ ਕਰਕੇ ਕੋਡ ਆਫ ਕੰਡਕਟ ਦੇ ਚੱਲਦਿਆਂ ਉਹ ਜਿਹੜਾ ਟੈਂਡਰ ਸੀ ਫਲੋਟ ਨਹੀਂ ਕੀਤਾ ਜਾ ਸਕਿਆ, ਅਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਟੈਂਡਰ ਡਾਕੂਮੈਂਟ ਆ ਉਹ ਸਾਡੇ ਵੱਲੋਂ ਰੈਡੀ ਹੋ ਚੁੱਕਿਆ। ਉਹ ਜੋ ਮੈਨੂੰ ਪਤਾ ਲੱਗਿਆ ਕਿ ਉਹ ਚੀਫ ਸੈਕਟਰੀ ਸਾਹਿਬ ਦੀ ਇੱਕ ਮੀਟਿੰਗ ਹੋਏਗੀ, ਉਸ ਤੋਂ ਅਪਰੂਵਲ ਤੋਂ ਬਾਅਦ ਅਸੀਂ ਇਮੀਡੀਏਟਲੀ ਇਹਨੂੰ ਫਲੋਟ ਕਰ ਦਾਂਗੇ ਜੀ। ਅੱਜ ਮੈਨੂੰ ਇਹ ਅੱਜ ਆ ਕੇ ਮਿਲੇ ਨੇ ਅਤੇ ਅੱਜ ਮੈਂ ਇੱਕ ਵਾਰ ਫਿਰ ਤੋਂ ਪ੍ਰਿੰਸੀਪਲ ਸੈਕਟਰੀ ਲੋਕਲ ਗਵਰਨਮੈਂਟ ਦੇ ਨਾਲ ਇੱਕ ਵਾਰ ਫਿਰ ਤੋਂ ਗੱਲ ਕਰਾਂਗਾ, ਤਾਂ ਜੋ ਜਿਹੜੀ ਇਹ ਮੀਟਿੰਗ ਜਿਹੜੀ ਹੈਗੀ ਹੈ ਚੀਫ ਸੈਕਟਰੀ ਸਾਹਿਬ ਦੇ ਲੈਵਲ ਦੇ ਉੱਤੇ ਜਲਦੀ ਰਖਵਾਈ ਜਾ ਸਕੇ ਅਤੇ ਜਲਦੀ ਅਪਰੂਵਲ ਲਿੱਤਾ ਜਾ ਸਕੇ।